ਲਓ ਜੀ, ਪੇਸ਼ ਹੈ ਕਵਿਤਾ Sarpanchi. ਸੁਣ ਕੇ ਖਬਰ ਸਾਰਿਆਂ ਤਿਆਰੀ ਵੱਟ ਲਈ, 15 ਅਕਤੂਬਰ Sarpanchi ਲਈ ਤਰੀਕ ਰੱਖਤੀ। ਵਾਂਗ ਪਹਿਲਵਾਨਾਂ ਸਾਰਿਆਂ ਲੰਗੋਟੇ ਕੱਸ ਲਏ, ਕਾਫਲਿਆਂ ਦੇ ਵਿੱਚ ਨਾਮਜ਼ਦਗੀ ਭਰਤੀ। ਆਉਂਦੀ ਨਾ ਨੀਂਦ, ਆਉਂਦੀ ਨਾ ਨੀਂਦ, ਪਏ ਦਿਨ ਰਾਤ ਘੁੰਮਦੇ, ਘਰ ਘਰ ਅੱਗੇ ਜਾ ਕੇ ਹੱਥ ਬੰਨ੍ਹਦੇ। ਲੰਘ ਜਾਂਦੇ ਸੀ ਪਹਿਲਾਂ, ਲੰਘ ਜਾਂਦੇ ਸੀ ਪਹਿਲਾਂ ਨਾ ਪਰਵਾਹ ਕਰਦੇ, ਹੁਣ ਤਾਈ ਜੀ, ਚਾਚੀ ਜੀ, ਬਾਈ ਜੀ ਕਹਿਣ ਲੱਗ ਪਏ। ਥਾਂ ਥਾਂ ਤੇ ਕਿਰਸ ਸੀ, ਥਾਂ ਥਾਂ ਤੇ ਕਿਰਸ ਸੀ ਜੋ ਪੈਸੇ ਦੀ ਕਰਦੇ, ਹੁਣ 24 ਘੰਟੇ ਸ਼ਰਾਬ ਦੇ ਹੈ ਦੌਰ ਚੱਲਦੇ। ਹਟਦੇ ਨਾ ਪਿੱਛੇ ਸਵਾਲ ਇੱਜ਼ਤ ਦਾ ਸਮਝਦੇ, ਹਟਦੇ ਨਾ ਪਿੱਛੇ ਸਵਾਲ ਇੱਜ਼ਤ ਦਾ ਸਮਝਦੇ, ਕਿਵੇਂ ਨਾ ਕਿਵੇਂ ਨਾਮ ਮਗਰ Sarpanch ਲੱਗ ਜੇ। ਸਮਾਂ ਹੈ ਚੰਗਾ, ਸਮਾਂ ਹੈ ਚੰਗਾ, ਲੋਕ ਦੁਸ਼ਮਣੀ ਕੱਢਦੇ, ਦੇ ਦੇ ਕੇ ਥਾਪੀ ਮੈਦਾਨ ਵਿੱਚ ਘੱਲਦੇ। ਪੱਕਦੀ ਰੋਟੀ ਨਾ, ਪੱਕਦੀ ਰੋਟੀ ਨਾ ਸ਼ਰੀਕ ਵੇਖ ਸਕਦੇ, ਬੁੱਧੀਮਾਨ ਲੋਕੀ ਅਜਿਹੀ ਖੇਡ ਰਚਦੇ। ਰਹਿਣਾ ਹੈ ਕਬੀਲੇ 'ਚ, ਜਰਾ ਗੱਲ ਸੁਣ ਲਓ, ਸਰਬਸੰਮਤੀ ਨਾਲ ਚੰਗਾ ਜਿਹਾ Sarpanch ਚੁਣ ਲਓ। ਭੀਟੀ ਵਾਲੀਆ ਰਹੇ ਹਮੇਸ਼ਾ ਸੱਚ ਦੱਸਦਾ, ਭੀਟੀ ਵਾਲੀਆ ਰਹੇ ਹਮੇਸ਼ਾ ਸੱਚ ਦੱਸਦਾ, ਮੁੜ ਕੇ ਨਹੀਂ ਜ਼ਿੰਦਗੀ ਦਾ ਕੱਖ ਬਚਦਾ, ਮੁੜ ਕੇ ਨਹੀਂ ਜ਼ਿੰਦਗੀ ਦਾ ਕੱਖ ਬਚਦਾ।